ਰੈਨੋਵੇਸ਼ਨ ਦੇ ਵਿੱਚ ਆਪਾਂ ਕੀ ਕੁਝ ਦਿੰਦੇ ਹੁੰਦੇ ਆ, ਅੱਜ ਆਪਾਂ ਇਹ ਪੂਰੀ ਫਾਈਲ ਦੀ ਜਿਹੜੀ ਡਿਟੇਲ ਹੈ ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਜਿਹੜੀ ਆਪਣੀ ਫਾਈਲ ਹੈਗੀ, ਇਹ ਆਪਣਾ ਰੈਨੋਵੇਸ਼ਨ ਦਾ ਪ੍ਰੋਜੈਕਟ ਹੈਗਾ। ਇਹ ਜਾਣਾ ਹੈਗਾ ਜੀ ਆਪਣਾ ਰੂਪਨਗਰ ਜ਼ਿਲ੍ਹੇ ਦੇ ਵਿੱਚ, ਤਹਿਸੀਲ ਅਨੰਦਪੁਰ ਸਾਹਿਬ ਪੈਂਦੀ ਆ ਤੇ ਪਿੰਡ ਪੈਂਦਾ ਹੈਗਾ ਚਨੌਲੀ। ਇਹਨਾਂ ਨੇ ਆਪਣੇ ਪੇਜ ਨੂੰ ਫੋਲੋ ਕੀਤਾ ਹੋਇਆ ਸੀਗਾ ਤੇ ਇਹ ਕਹਿੰਦੇ ਵੀ ਆਪਣਾ ਘਰ ਦਾ ਰੈਨੋਵੇਸ਼ਨ ਕਰਨਾ ਹੈ। ਰੈਨੋਵੇਸ਼ਨ ਦੇ ਵਿੱਚ ਆਪਾਂ ਕੀ ਕੁਝ ਦਿੰਦੇ ਹੁੰਦੇ ਆ, ਅੱਜ ਆਪਾਂ ਇਹ ਪੂਰੀ ਫਾਈਲ ਦੀ ਜਿਹੜੀ ਡਿਟੇਲ ਹੈ ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹਦੇ ਵਿੱਚ ਬਾਈ ਹੋਰਾਂ ਕੋਲੇ ਪਹਿਲਾਂ ਕੁਛ ਕੁ ਬਣਿਆ ਹੋਇਆ ਸੀਗਾ ਤੇ ਬਣੇ ਹੋਏ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਕੀ ਐਡ ਕੀਤਾ ਹੈ ਤੇ ਕਿਵੇਂ ਦਾ ਇਹਦਾ ਫਰੰਟ ਐਲੀਵੇਸ਼ਨ ਬਣੇਗਾ, ਉਹ ਤੁਸੀਂ ਦੇਖ ਸਕਦੇ ਹੋ। ਕੱਲਾ ਗਰਾਊਂਡ ਫਲੋਰ ਦੇ ਉੱਪਰ ਬਣਿਆ ਹੋਇਆ ਸੀਗਾ ਬਾਈ ਹੋਰਾਂ ਕੋਲੇ ਪਹਿਲਾਂ, ਜਿਹਦੀ ਫੋਟੋ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਪਰ ਚੱਲ ਰਹੀ ਹੈ। ਤੇ ਉਹਦੇ ਤੋਂ ਆਪਾਂ ਨੇ ਕੀ ਬਣਾ ਕੇ ਦਿੱਤਾ ਹੈਗਾ, ਤੁਸੀਂ ਆਹ ਦੇਖ ਸਕਦੇ ਹੋ। ਫਰੰਟ ਐਲੀਵੇਸ਼ਨ ਆਪਾਂ ਨੇ ਇਹ ਕੁਝ ਬਣਾ ਕੇ ਦਿੱਤਾ, ਕੱਲਾ ਗਰਾਊਂਡ ਫਲੋਰ ਦਾ ਬਣਿਆ ਹੋਇਆ ਸੀਗਾ। ਤੇ ਇਹਦੇ ਵਿੱਚ ਜਿਹੜੀ ਡਿਟੇਲ ਹੈ ਉਹ ਕੀ ਕੁਝ ਰਹੀ ਹੈ, ਉਹਦੇ ਵਾਸਤੇ ਆਪਾਂ ਤੁਹਾਨੂੰ ਆਜੋ ਵੀ ਆਪਾਂ ਇਕੱਲੇ ਇਕੱਲੇ ਡਿਟੇਲ ਹੈ ਜਿਹੜੀ ਦੀ। ਤੇ ਜਦੋਂ ਫਰੰਟ ਐਲੀਵੇਸ਼ਨ ਆਪਾਂ ਨੇ ਚੇਂਜ ਕਰਨਾ ਹੈਗਾ, ਉਹਦੇ ਵਿੱਚ ਆਪਾਂ ਕੀ ਕੁਝ ਦਿੰਦੇ ਹੁੰਦੇ ਆ। ਜਿਵੇਂ ਤੁਸੀਂ ਆਹ ਲਾ ਲਓ ਵੀ ਫਸਟ ਪੇਜ ਦੇ ਉੱਪਰ ਹੀ ਆਪਣਾ ਆਉਂਦਾ ਹੈਗਾ, ਥ੍ਰੀ ਡੀ ਫੋਟੋ ਆ ਜਾਂਦੀ ਹੈ। ਫਰੰਟ ਐਲੀਵੇਸ਼ਨ ਹੈਗਾ ਜਿਹੜਾ ਇਸ ਤਰ੍ਹਾਂ ਦਾ ਬਣ ਜੂਗਾ ਇਸ ਕੋਠੀ ਦਾ। ਬਾਈ ਹੋਰੀ ਆਪਣੇ ਤੋਂ ਪੂਰੀ ਤਰ੍ਹਾਂ ਜਮਾ ਸੈਟੀਸਫਾਈ ਨੇ। ਇਹਨਾਂ ਦਾ ਆਪਾਂ ਨੇ ਪਹਿਲਾਂ ਵੀ ਇੱਕ ਪ੍ਰੋਜੈਕਟ ਕੀਤਾ ਸੀਗਾ ਤੇ ਉਸ ਪ੍ਰੋਜੈਕਟ ਤੋਂ ਹੀ ਲਾ ਲਓ ਵੀ ਤੁਸੀਂ ਆਪਣੇ ਕੋਲੇ ਅਗਲਾ ਪ੍ਰੋਜੈਕਟ ਇਹਨਾਂ ਦਾ ਰੈਨੋਵੇਸ਼ਨ ਹੋਣ ਵਾਸਤੇ ਆਏਗਾ। ਇਹ ਹੋ ਗਈ ਜੀ ਫਰੰਟ ਐਲੀਵੇਸ਼ਨ ਦੀ ਫੋਟੋ ਤੇ ਇਹ ਆ ਗਿਆ ਆਪਣਾ ਟੂ ਡੀ ਡਿਟੇਲ ਆ ਗਈ। ਕਈ ਵਾਰ ਇਹ ਹੁੰਦਾ ਨਾ, ਸਾਡੇ ਕੋਲੇ ਕਸਟਮਰ ਦੀ ਡਿਮਾਂਡ ਆਉਂਦੀ ਹੈ ਵੀ ਇਹਦਾ ਆਪਾਂ ਕੱਲਾ ਕੱਲਾ ਫਰੰਟ ਐਲੀਵੇਸ਼ਨ ਹੀ ਚੇਂਜ ਕਰਨਾ ਜੀ, ਇਹਦੇ ਵਿੱਚ ਆਪਾਂ ਨੇ ਕੁਝ ਨਹੀਂ ਕਰਨਾ ਹੈਗਾ। ਫਰੰਟ ਐਲੀਵੇਸ਼ਨ ਦੇ ਵਿੱਚ ਇਹ ਹੁੰਦਾ ਵੀ ਇਕੱਲੀ ਕੰਧ ਦੇ ਉੱਪਰ ਫਰੰਟ ਐਲੀਵੇਸ਼ਨ ਨਹੀਂ ਬਣਦਾ, ਉਹਦੇ ਵਾਸਤੇ ਆਪਾਂ ਨੂੰ ਡਿਟੇਲ ਅੰਦਰਲੀ ਚਾਹੀਦੀ ਹੁੰਦੀ ਹੈ, ਤਾਂ ਆਪਣਾ ਜਿਹੜੀ ਬਾਹਰਲੀ ਡਿਟੇਲ ਹੈ ਉਹ ਆਪਾਂ ਨੂੰ ਪਤਾ ਲੱਗਦੀ ਹੈ। ਉਹਦੇ ਹਿਸਾਬ ਨਾਲ ਹੀ ਤੁਸੀਂ ਐਂ ਦੇਖ ਲਓ ਵੀ ਆਪਾਂ ਬਾਹਰਲੇ ਪਾਸੇ ਜਿਹੜੀ ਕੋਈ ਆਪਾਂ ਨੇ ਗੋਲਾਈ ਦੇਣੀ ਹੈ ਜਾਂ ਕੋਈ ਵਿਚਾਲੋਂ, ਜਿੰਨਾ ਵੀ ਤੁਹਾਨੂੰ ਦੱਸਿਆ ਵੀ ਆਪਾਂ ਨੇ ਇਹਦੇ ਵਿੱਚ ਜਿੰਨੀ ਆਪਾਂ ਡਿਟੇਲ ਦੇਣੀ ਹੁੰਦੀ ਹੈ ਸਾਰੀ A to Z। ਜਿਵੇਂ ਮੰਨ ਕੇ ਚੱਲੋ ਵੀ ਇਹ ਉੱਪਰਲੇ ਪਾਸੇ ਵਾਲੀ ਸਲੈਬ ਆ ਗਈ ਫਸਟ ਫਲੋਰ ਦੀ ਤੇ ਉਸ ਤੋਂ ਬਾਅਦ ਦੇ ਵਿੱਚ ਆ ਗਰਾਊਂਡ ਫਲੋਰ ਦੀ ਚਲੋ ਉਹਨਾਂ ਕੋਲ ਬਣੀ ਹੋਈ ਸੀ, ਆਪਾਂ ਨੇ ਕੁਛ ਕੁ ਇਹਦੇ ਵਿੱਚ ਗਰਾਊਂਡ ਫਲੋਰ ਦੇ ਵਿੱਚ ਐਡ ਕੀਤਾ ਹੈਗਾ ਤੇ ਇਹ ਆਪਣੇ ਕੋਲੇ ਬਣ ਕੇ ਸਾਹਮਣੇ ਆ ਗਿਆ ਜਿਹਦਾ ਫਰੰਟ ਐਲੀਵੇਸ਼ਨ ਇਹ ਟੂ ਡੀ ਹੈ ਜੀ। ਤੇ ਜਿਵੇਂ ਤੁਸੀਂ ਇਹ ਦੇਖ ਰਹੇ ਹੋ, ਇਹਨਾਂ ਕੋਲੇ ਪਹਿਲਾਂ ਇਹ ਕੁਝ ਬਣਿਆ ਹੋਇਆ ਸੀਗਾ, ਆਹ ਪੁਰਾਣੀ ਚੀਜ਼ਾਂ ਨੇ ਇਹਨਾਂ ਦੀਆਂ ਬਣੀਆਂ ਹੋਈਆਂ। ਇਹਦੇ ਵਿੱਚ ਆਪਾਂ ਨੇ ਕੀ ਕੁਝ ਐਡ ਕੀਤਾ ਹੈਗਾ, ਮਮਟੀ ਐਡ ਕੀਤੀ ਹੈ ਤੇ ਬਾਕੀ ਜਿਹੜੀ ਫੋਟੋ ਹੈ ਉਹ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ ਚੱਲੀ ਜਾਂਦੀ ਹੈ। ਤੇ ਆਹ ਇਹਦੇ ਵਿੱਚ ਬਰਾਂਡਾ ਐਡ ਕੀਤਾ ਹੈਗਾ ਆਪਾਂ ਨੇ। ਇਹ ਚੀਜ਼ਾਂ ਐਡ ਕਰਕੇ ਫਰੰਟ ਐਲੀਵੇਸ਼ਨ ਹੈਗਾ ਜਿਹੜਾ ਤੁਸੀਂ ਦੇਖ ਲਿਆ ਵੀ ਬਹੁਤ ਸੋਹਣਾ ਬਣ ਗਿਆ। ਤੇ ਫਸਟ ਫਲੋਰ ਦੇ ਉੱਪਰ ਆਪਾਂ ਨੇ ਇਹ ਚੀਜ਼ਾਂ ਐਡ ਕੀਤੀਆਂ ਨੇ। ਤੇ ਉਸ ਤੋਂ ਬਾਅਦ ਦੇ ਵਿੱਚ ਇਹ ਨਾਲ ਚੁਗਾਠਾਂ ਦਾ ਆ ਗਿਆ ਸੀਗਾ ਤੇ ਇਹ ਫਸਟ ਫਲੋਰ ਦਾ ਵਰਕਿੰਗ ਪਲਾਨ ਆ ਗਿਆ ਸੀਗਾ ਨਾਲ ਇਹਨਾਂ ਦਾ। ਇਹਦੇ ਵਿੱਚ ਜਿਹੜਾ ਕੁਝ ਆਪਾਂ ਨੇ ਗਰਾਊਂਡ ਫਲੋਰ ਦੇ ਉੱਪਰ ਐਡ ਕੀਤਾ ਸੀਗਾ, ਉਹਦਾ ਵੀ ਆਪਾਂ ਨੇ ਇਹਨਾਂ ਨੂੰ ਜਿਹੜਾ ਹੈ ਵਰਕਿੰਗ ਪਲਾਨ ਦਿੱਤਾ, ਇਹਦੇ ਵਿੱਚ ਕੀ ਕੁਝ ਐਡ ਕੀਤਾ ਹੈਗਾ ਤੇ ਕੀ ਉਹਦੇ ਵਿੱਚ ਲੰਬਾਈ ਚੌੜਾਈ, ਕੀ ਲੈਂਥ ਬ੍ਰੈਥ ਹੈ, ਕੀ ਰੱਖਣੀ ਆਪਾਂ ਨੇ ਇਹਦੇ ਵਿੱਚ। ਤੇ ਇਹਦੇ ਵਿੱਚ ਆ ਗਿਆ ਸੀਗਾ ਜਿੰਨਾ ਆਪਾਂ ਫਸਟ ਗਰਾਊਂਡ ਫਲੋਰ ਤੇ ਐਡ ਕੀਤਾ ਹੈ, ਨਾਲ ਉਹਦਾ ਚੁਗਾਠਾਂ ਦਾ ਆ ਗਿਆ। ਤੇ ਇਹ ਆ ਗਿਆ ਜੀ ਆਪਣੀ ਫਸਟ ਫਲੋਰ ਦੀ ਡਿਟੇਲ ਆ ਗਈ। ਇਹ ਜਿਹੜਾ ਫਸਟ ਫਲੋਰ ਹੈ ਉਹਦੀ ਵਰਕਿੰਗ ਪਲਾਨ ਆ ਗਿਆ ਆਪਣਾ ਸਾਰਾ ਆ ਗਿਆ ਜੀ ਇਹਦੇ ਵਿੱਚ, ਜੋ ਕੁਝ ਆਪਾਂ ਨੇ ਉੱਪਰਲੇ ਪਾਸੇ ਐਡ ਕੀਤਾ ਹੈ। ਤੇ ਇਹ ਆ ਗਿਆ ਫਸਟ ਫਲੋਰ ਦਾ ਚੁਗਾਠਾਂ ਦਾ ਤੇ ਇਹ ਆ ਗਈ ਜੀ ਮੋਲਡਿੰਗ। ਤੇ ਆਪਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਆਪਾਂ ਨੇ ਕੋਈ ਫਾਈਲ ਪਾਰਸਲ ਕਰਨੀ ਹੁੰਦੀ ਹੈ, ਆਪਾਂ ਉਹਦੀ ਵੀਡੀਓ ਬਣਾਉਣੇ ਹੁੰਦੇ ਆ ਜ਼ਰੂਰ। ਤੇ ਇਹ ਆਪਣੀ ਫਾਈਲ ਅੱਜ ਜਾ ਰਹੀ ਹੈ ਕਿ ਰੂਪਨਗਰ ਜ਼ਿਲ੍ਹੇ ਦੇ ਵਿੱਚ ਅਨੰਦਪੁਰ ਸਾਹਿਬ ਦੇ ਲਾਗੇ ਚੁਨਾਲੀ ਚਨੌਲੀ ਪਿੰਡ, ਸੌਰੀ, ਚਨੌਲੀ ਪਿੰਡ ਤੇ ਜਾਊਗੀ ਤੇ ਰੈਨੋਵੇਸ਼ਨ ਦਾ ਪ੍ਰੋਜੈਕਟ ਹੈ। ਕਿਵੇਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਨੂੰ ਕਰ ਦਿਓ ਜੀ ਸ਼ੇਅਰ। ਧੰਨਵਾਦ।